ਸੰਗੀ ਤੇਰੇ ਨਾਲ ਦੇ। ਛੱਡ ਕੇ ਜਿੰਦੇ ਤੈਨੂੰ ਸੰਗੀ ਤੇਰੇ ਨਾਲ ਦੇ। ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ। ਸੰਗੀ ਸਾਥੀ ਨਾਲ ਦੇ, ਸੰਗੀ ਤੇਰੇ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ। ਛੱਡ ਗਏ ਜਿੰਦੇ ਨੀ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਗਏ ਜਿੰਦੇ ਤੈਨੂੰ ਸੰਗੀ ਸਾਥੀ ਨਾਲ ਦੇ। ਦਾ ਤੱਬੜ ਤਲਮੜ ਤਨ ਤੇ ਸੁਣਿਆ ਬਹਿ ਗਏ ਹਿੜੇ ਮੁੱਤੀ ਦਾ, ਹਿੜੇ ਮੁੱਤੀ ਧਾਤ ਜਾਨੀ ਚੱਲ ਗਏ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ।
ਹਾਂ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਜਾਨੀ ਚੱਲ ਗਏ। ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ। ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ। ਕਿ ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਫਰੀਦ ਜੀ ਆਖਦੇ ਹਨ ਕਿ ਸਰੀਰ ਦੇ ਨਾਲ ਵੀ ਫਰੀਦਾ ਚੱਬਨ ਚੱਲਨ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਧੰਨ ਧੰਨ ਬਾਬਾ ਅਮਰ ਸਿੰਘ ਜੀ, ਜਿਨ੍ਹਾਂ ਨੇ ਆਪਣਾ ਸਾਰਾ ਹੀ ਜੀਵਨ ਜਦ ਤੋਂ ਵੀ ਜਿੱਥੇ ਡਿਊਟੀ ਲਾਤੀ, ਆਪਣੇ ਪਰਮੇਸ਼ਰ ਸਰੂਪ ਮਹਾਂਪੁਰਖਾਂ ਦਾ ਬਚਨ ਮੰਨ ਕੇ ਉੱਥੇ ਹੀ ਡਟ ਜਾਂਦੇ ਸੀ। ਸਰੀਰ ਦੀ ਕੋਈ ਪਰਵਾਹ ਨਹੀਂ, ਸਰੀਰ ਦੇ ਨਾਲ ਕੀ ਬਣਦਾ, ਕੀ ਬਣ ਰਿਹਾ ਹੈ। ਇੱਥੇ ਸਾਡੇ ਅੱਖੀਆਂ ਦੇ ਦੇਖਣ ਦੇ ਕਿੰਨੇ ਵਾਰ ਕੀੜੇ ਨੇ ਸੂਸਾ ਜਾਣਾ, ਕੋਈ ਪਰਵਾਹ ਨਹੀਂ, ਉਵੇਂ ਹੀ ਚਲੇ ਜਾਣਾ। ਐਸਾ ਸੇਵਕ ਬੜੀ ਮੁਸ਼ਕਲ ਹੈ, ਬੜੀ ਮੁਸ਼ਕਲ ਹੈ ਉਹਨਾਂ ਮਿਲਣਾ। ਧੰਨ ਧੰਨ ਬਾਬਾ ਅਮਰ ਸਿੰਘ ਜੀ ਮਹਾਰਾਜ। ਕਬੀਰ ਜੀ ਬਾਣੀ ਕਹਿੰਦੇ ਹਨ, ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈਐ, ਸੂਦੇ ਸੂਦੇ ਰੇਗ ਚੱਲੋ ਤੁਮ, ਨਤਰ ਗੁਰ ਕਾ ਜਬਈ ਹੈ। ਕੀ ਹੈ ਆਪਣੇ ਗੁਰਾਂ ਦੇ ਹੁਕਮ ਦੇ ਵਿੱਚ ਨਾ ਚੱਲ ਕੇ ਗੁਰਾਂ ਦੀ ਸਿੱਖਿਆ, ਗੁਰਬਾਣੀ ਦੀ ਸਿੱਖਿਆ ਜੋ ਦਿੱਤੀ ਜਾਂਦੀ ਹੈ। ਜੇ ਆਪਾਂ ਘਰ ਤੋਂ ਚੱਲ ਪਏ ਹਾਂ ਗੁਰਾਂ ਦੇ ਦੁਆਰੇ ਨੂੰ, ਤਾਂ ਉਹਦੀ ਬਚਨ ਦੀ, ਸ਼ਬਦ ਦੀ ਕਮਾਈ ਜ਼ਰੂਰੀ ਹੈ। ਸਾਧ ਸੰਗਤ, ਐਸੇ ਸੇਵਕਾਂ ਵਾਸਤੇ ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ। ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ। ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ। ਆਵੈ ਨ ਧਾਵੈ ਨ ਕਬਹੂ ਮਰਤੇ, ਆਵੈ ਆਵੈ ਨ ਕਬਹੂ ਮਰਤੇ। ਆਵੈ ਆਵੈ ਨ ਕਬਹੂ ਮਰਤੇ, ਆਵੈ ਆਵੈ ਨ ਕਬਹੂ ਮਰਤੇ। ਪਾਰ ਬ੍ਰਹਮ ਸੰਘਾਰੀ ਰੇ, ਪਾਰ ਬ੍ਰਹਮ ਸੰਘਾਰੀ ਰੇ, ਪਾਰ ਬ੍ਰਹਮ ਸੰਘਾਰੀ ਰੇ, ਪਾਰ ਬ੍ਰਹਮ ਸੰਘਾਰੀ ਰੇ। ਧੰਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਸਦਾ ਰਹਿਣੀਆਂ। ਧੰਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨੀ ਸਦਾ ਰਹਿਣੀਆਂ। ਓ ਧੰਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਸਦਾ ਰਹਿਣੀਆਂ। ਧੰਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨੀ ਸਦਾ ਰਹਿਣੀਆਂ। ਧੰਨ ਜੋਬਨ ਫੁੱਲੜਾ ਨਾ ਖਿੜੇ ਸੰਸਾਰ ਅੰਬਰ ਘੇਰੇ ਪਤ ਜਿਉ ਤਾਕੋ ਸੰਭਾਰ। ਭਇਆ ਪੁਰਾਣਾ ਚੋਲਾ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਮੇਰੇ ਰੰਗਲੇ। ਸੱਜਣ ਮੇਰੇ ਰੰਗਲੇ, ਜਾ ਇਸ ਤੇਰੀ ਰਾਮ, ਹਮ ਹੀ ਵੰਝਾ ਗੁਣ ਕੋਈ ਬਾਣ।
ਨਿਭ ਗਈ ਪ੍ਰੀਤ, ਓੜਕ ਨਿਭ ਗਈ ਪ੍ਰੀਤ। ਓੜਕ ਪਿਆਰੇ ਦੀ,
ਓੜਕ ਨਿਭ ਗਈ ਪ੍ਰੀਤ, ਓੜਕ ਪਿਆਰੇ ਦੀ, ਓੜਕ ਨਿਭ ਗਈ।
ਸੇਵਕ ਦੀ ਓੜਕ ਨਿਭ ਗਈ ਪ੍ਰੀਤ, ਸੇਵਕ ਦੀ ਓੜਕ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਅਨੰਨ ਪਿਆਰੀ ਸੇਵਕਾਂ ਦੇ ਵਿੱਚੋਂ ਸੇਵਾ ਦੇ ਵਿੱਚ ਪਰਪੱਕ ਜੀਵਨ ਰੱਖਣ ਵਾਲੇ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ, ਜਿਨ੍ਹਾਂ ਦਾ ਭਾਵੇਂ ਨਗਰ ਬੜੁੱਖਾਂ ਦੇ ਵਿੱਚ ਜਨਮ ਹੋਇਆ, ਬੇਅੰਤ ਸਮਾਂ ਡਿਉਢੀ ਸਾਹਿਬ ਦੀ ਸੇਵਾ ਕਰਦੇ ਰਹੇ ਕਾਫੀ ਸਮਾਂ। ਮਾਘੀ ਦੇ ਸੰਬੰਧ ਵਿੱਚ ਮਹਾਰਾਜ ਦੇ ਦੀਵਾਨ ਹੁੰਦੇ ਜਦੋਂ ਇੱਥੋਂ ਦੀ ਪੰਜ ਪ੍ਰਧਾਨੀ ਜੋ ਕਮੇਟੀ ਮਹਾਰਾਜ ਦੇ ਦੀਵਾਨਾਂ ਵਾਸਤੇ ਪ੍ਰਬੰਧ ਕਰਦੇ ਹੁੰਦੇ, ਉਹਨਾਂ ਦੇ ਵਿੱਚੋਂ ਇੱਕ ਮੋਤੀਆਂ ਦੇ ਵਾਂਗ ਮਹਾਰਾਜ ਦੇ ਪਿਆਰ ਵਿੱਚ ਜੁੜੇ ਹੋਏ ਸਨ।
ਦਾਸ ਕਈ ਵਾਰ ਇੱਥੇ ਮੱਸਿਆ ਦਾ ਦੀਵਾਨ ਸਾਡੇ ਸਤਿਕਾਰਯੋਗ ਸੰਤ ਬਲਜੀਤ ਸਿੰਘ ਜੀ, ਬਲਜੀਤ ਦਾਸ ਜੀ ਬੈਠੇ ਆ, ਬਾਬਾ ਜੀ ਪੁਲਿਸ ਸਾਹਿਬ ਵਾਲੇ, ਬਾਬਾ ਕੁਲਦੀਪ ਸਿੰਘ ਜੀ ਮੋਨੀ ਸਾਹਿਬ ਬੈਠੇ ਆ, ਇਹਨਾਂ ਵੱਲੋਂ ਹੁਕਮ ਹੋਇਆ ਕਈ ਵਾਰ ਕਿ ਆਪ ਜੀ ਮੱਸਿਆ ਦਾ ਇੱਥੇ ਦੀਵਾਨ ਹੁੰਦਾ, ਹਾਜ਼ਰੀ ਭਰ ਕੇ ਆਇਆ। ਫਿਰ ਉਹਨਾਂ ਦੇ ਕੋਲ ਬਹਿ ਜਾਣਾ, ਮਹਾਰਾਜ ਦੀ ਇੰਨੀ ਉਸਤਤ ਕਰਨੀ, ਇੰਨੀ ਵਡਿਆਈ ਕਰਨੀ ਕਿ ਗੁਰਮੁਖੋ, ਜਿਵੇਂ ਵੇਰ ਕਲਾਂ ਵਾਲੇ ਮਾਸਟਰ ਜੀ ਦੱਸ ਰਹੇ ਸਨ ਕਿ ਮਹਾਰਾਜ ਜੀ ਦੇ ਜੀਵਨ ਤੋਂ ਇੰਨੀ ਸ਼ਰਧਾ ਗਲ ਤੱਕ ਭਰੀ ਹੋਈ, ਇੱਕ ਇੱਕ ਰੋਮ ਕਰਕੇ ਮਹਾਰਾਜ ਦੇ ਪਿਆਰ ਨਾਲ ਜੁੜੇ ਹੋਏ, ਉਹ ਸਰੀਰ ਕਰਕੇ ਦੁਨੀਆ ਤੋਂ ਸਦੀਵੀ ਸਮੇਂ ਲਈ ਚਲੇ ਗਏ ਹਨ। ਇਹ ਤਾਂ ਦੇਖੋ ਹੁਕਮ ਹੈ ਮਹਾਰਾਜ ਜੀ ਦਾ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਇਹ ਤਾਂ ਆਵਣ ਜਾਣ ਇੱਕ ਖੇਲ ਬਣਾਇਆ, ਉਹਦੀ ਖੇਡ ਹੈ। ਇਹ ਜਹਾਨ ਹੈ ਜਿਹੜਾ, ਇਹ ਸੰਸਾਰ ਹੈ, ਇੱਕ ਸਰਾਂ ਦੇ ਵਾਂਗ ਹੈ। ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ ਕੁਝ ਉਹਨਾਂ ਨੇ ਕਾਵਿ ਰਚਨਾ ਦੇ ਵਿੱਚ ਲਿਖਿਆ ਹੋਇਆ ਹੈ, ਈਬ ਜੱਗ ਸਰਾਂ ਮੁਸਾਫਰਾਂ ਦੀ ਦਿਨ ਕੱਟ ਕੇ ਭਲੇ ਤੇ ਬੁਰੇ ਜਾਂਦੇ, ਕਈ ਇਹ ਸੰਸਾਰ ਤੇ ਜਨਮ ਧਾਰ ਲੈਂਦੇ, ਕਈ ਇਹ ਸੰਸਾਰ ਤੋਂ ਤੁਰੇ ਜਾਂਦੇ, ਕਈ ਵੱਧਦੇ ਨੇ ਚੇਤ ਦੀ ਰੁੱਤ ਵਾਂਗੂ, ਕਈ ਵਾਂਗ ਪਤਾਸਿਆਂ ਦੇ ਖੁਰੇ ਜਾਂਦੇ। ਬੋਲੋ ਸਤਿਨਾਮ। ਇੱਥੇ ਸਰਾਂ ਵਰਗੇ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਹੈ। ਇਹ ਸੰਸਾਰ ਦੇ ਵਿੱਚ ਮਲਾਹ ਬਣ ਕੇ ਚੱਲਣ ਵਾਲੇ ਜਿਹੜੇ ਕਹਿੰਦੇ ਸੀ ਕਿ ਸਾਡੇ ਬਿਨਾਂ ਸੂਰਜ ਨਹੀਂ ਚੜ੍ਹ ਸਕਦਾ, ਚੰਦਰਮਾ ਨਹੀਂ ਚੜ੍ਹ ਸਕਦਾ, ਇਹ ਸੰਸਾਰ ਤੋਂ ਉਹ ਵੀ ਕੂਚ ਕਰ ਗਏ। ਉਹਨਾਂ ਦੇ ਉੱਪਰ ਇਹੋ ਜਿਹਾ ਸਮਾਂ ਆਇਆ ਕਿ ਉਹਨਾਂ ਦੇ ਸੋਨੇ ਦੇ ਕਿਲਿਆਂ ਵਿੱਚ ਕੋਈ ਦੀਵਾ ਸਲਾਈ ਲਾਉਣ ਵਾਲਾ ਨਹੀਂ ਰਿਹਾ। ਇੱਕ ਮਹਾਪੁਰਸ਼ ਜਿਵੇਂ ਸੰਤ ਜੀ ਮਹਾਰਾਜ ਮਾਸਤੂਆਣਾ ਸਾਹਿਬ ਵਾਲਿਆਂ ਦਾ ਨਾਂ ਲਿਆ, ਉਹਨਾਂ ਦੀ ਸਵੈਨ ਰੂਪ ਸੰਤ ਖਾਲਸਾ ਦਲ ਦੇ ਬਾਨੀ 111 ਸੰਤ ਮਹਾਰਾਜ ਸੰਤ ਬਲਵੰਤ ਸਿੰਘ ਜੀ ਸਿੱਧ ਸਾਹਿਬ ਸਿਉੜਾ ਸਾਹਿਬ ਵਾਲੇ, ਜਿਨ੍ਹਾਂ ਨੇ ਸੰਤ ਮਹਾਰਾਜ ਜੀ ਦੇ ਅਧੂਰੇ ਪਏ ਕਾਰਜਾਂ ਨੂੰ ਪੂਰਾ ਕੀਤਾ। ਆਹ ਸਥਾਨ ਤੇ ਬੈਠਿਆਂ ਪੂਰੇ 1900 ਵਿੱਚ ਸੰਤ ਮਹਾਰਾਜ ਨੇ ਇਹ ਭੱਠੇ ਲਾਏ। ਭੱਠਿਆਂ ਦੀ ਇੱਟ ਗੁਰਸਾਗਰ ਸਾਹਿਬ ਦਰਬਾਰ ਨੂੰ ਲਾਈ, ਕਾਲਜਾਂ ਨੂੰ ਲਾਈ, ਲੰਗਰਾਂ ਨੂੰ ਲਾਈ। ਉਹ ਤੋਂ ਬਾਅਦ ਮਹਾਰਾਜ ਜੀ ਤੋਂ ਬਾਅਦ ਫਿਰ ਸੰਤ ਮਹਾਰਾਜ ਨੇ ਇਹ ਪਰਿਵਾਰ ਤੋਂ ਉਹ ਪਰਿਵਾਰ ਇਹ ਪਰਿਵਾਰ ਦੇ ਅੰਦਰ ਵਸ ਕੇ ਕਹਾ ਲਿਆ ਕਿ ਮਹਾਰਾਜ ਪਹਿਲਾਂ ਵੀ ਤੁਹਾਡਾ ਸੀ, ਹੁਣ ਵੀ ਤੁਹਾਡਾ ਹੀ ਹੈ। ਬੋਲੋ ਸਤਿਨਾਮ। ਫਿਰ ਇਹ ਸਥਾਨ ਤੇ ਮਹਾਂਪੁਰਖਾਂ ਨੇ ਦੇਖੋ ਭੱਠੇ ਵਾਲੀ ਜਗ੍ਹਾ ਤੇ ਕਿੰਨਾ ਸੋਹਣਾ ਸਥਾਨ, ਤੇ ਬਾਬਾ ਅਮਰ ਸਿੰਘ ਜੀ ਨੇ ਲੰਮੇ ਸਮੇਂ ਅਨੁਸਾਰ ਇੱਥੇ ਸੇਵਾ ਕੀਤੀ। ਮਹਾਰਾਜ ਜੀ ਦੇ ਹੁਕਮ ਜਿਵੇਂ ਗਿਆਨੀ ਈਸ਼ਰ ਸਿੰਘ ਜੀ ਧੂਰੀ ਬਾਰੇ ਕਹਿ ਰਹੇ ਸਨ, ਭਾਵੇਂ ਪਾਲ ਮਾਜਰਾ, ਭਾਵੇਂ ਨਵਾਂ ਮਸਤੂਆਣਾ, ਭਾਵੇਂ ਸ੍ਰੀ ਫਤਿਹਗੜ੍ਹ ਸਾਹਿਬ ਸਰਾਂ ਮਾਤਾ ਗੁਜਰੀ ਸਾਹਿਬ ਹੈ। ਅੱਜ ਮੌਜੂਦਾ ਸਮੇਂ ਦੇ ਵਿੱਚ ਵਿਹੰਗਮੀ ਜਥਾ ਸ੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਦੀ ਰਹਿਨੁਮਾਈ ਦੇਖ ਗੁਰਦੁਆਰਾ ਸੁਖਸਾਗਰ ਸਾਹਿਬ ਸੇਵਾ ਹੋ ਰਹੀ ਹੈ। ਉੱਥੇ ਵੀ ਬਾਬਾ ਅਮਰ ਸਿੰਘ ਜੀ ਜਾ ਕੇ ਸੇਵਾ ਨਿਭਾਉਂਦੇ ਨੇ। ਨਾਲ ਹੀ ਸੰਤ ਬਾਬਾ ਜੱਗਾ ਸਿੰਘ ਜੀ ਦੀ ਵੱਡੀ ਸੇਵਾ। ਮੈਂ ਸੁਣਿਆ ਕਿ ਕਿਤੇ ਨਾ ਕਿਤੇ ਜਦ ਇਕੱਠੇ ਬਹਿੰਦੇ ਸੀ, ਆਪ ਵਿੱਚ ਗੱਲਾਂ ਕਰਦੇ ਹੁੰਦੇ, ਬਾਬਾ ਜੱਗਾ ਸਿੰਘ ਹੋਰੀ ਕਹਿੰਦੇ ਹੁੰਦੇ ਕਿ ਅਮਰ ਸਿਆਂ ਜਦੋਂ ਜਾਵਾਂਗੇ ਇਕੱਠੇ ਜਾਵਾਂਗੇ। ਦੇਖੋ ਇੱਕ ਦੋ ਦਿਨਾਂ ਦੀ ਫਰਕ ਰਿਹਾ ਬਸ। ਇਹਨੂੰ ਕਹਿੰਦੇ ਨੇ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਚੀਤ। ਸਮਾਂ ਮੈਂ ਜ਼ਿਆਦਾ ਨਹੀਂ ਲਾਉਣਾ, ਭਾਵੇਂ 15 ਮਿੰਟ ਮਿਲੇ ਸਨ, ਪਰ ਮਹਾਂਪੁਰਸ਼ ਬੈਠੇ ਹੈ, ਹੋਰ ਵੀ ਵਿਦਵਾਨ ਬੈਠੇ ਹੈ, ਕਿਉਂਕਿ ਅਸੀਂ ਤਾਂ ਇਹ ਘਰ ਦੇ ਵਿਦਿਆਰਥੀ ਹਾਂ, ਨੀਵੇਂ ਹੋ ਕੇ ਆਉਂਦੇ ਹਾਂ, ਕਿਉਂਕਿ ਇੱਥੇ ਕੋਈ ਵੱਡੇ ਪੰਥ ਜਾਂ ਕੋਈ ਸੰਤ ਬਣੇ ਨਹੀਂ ਆਉਂਦੇ।
ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਬਹੁਤ ਵਾਰ ਗਏ ਹਾਂ, ਤਾਂ ਐਸੇ ਪਿਆਰ ਦੇ ਵਿੱਚ ਇੱਕ ਬੀਬੇ ਦਾ ਬੱਚਾ ਪੂਲ 'ਚ ਡੁੱਬ ਕੇ ਮਰ ਗਿਆ ਸੀ। ਸਾਧ ਸੰਗਤ, ਮਹਾਰਾਜ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ। ਉਹ ਬੇਟੀ ਲੈ ਕੇ ਬੱਚੇ ਨੂੰ ਆਈ ਤਾਂ ਧਾਹਾਂ ਮਾਰਦੀ ਆਉਂਦੀ ਹੈ। ਬੜੀ ਮੁਸ਼ਕਲਾਂ ਨਾਲ ਲਿਆ ਸੀ। ਤੁਹਾਨੂੰ ਪਤਾ ਹੈ ਅੱਜ ਇੱਕ ਬੱਚਾ ਹੋ ਜਾਂਦਾ ਹੈ, ਉਹਦੀ ਡਾਕਟਰ ਦੂਜੇ ਲੋਟ ਕਰ ਦਿੰਦੇ ਨੇ। ਤੇ ਧਾਹਾਂ ਮਾਰਦੀ ਆਉਂਦੀ ਹੈ ਤਾਂ ਮਹਾਰਾਜ ਪਾਤਸ਼ਾਹ, ਮੈਂ ਉਹਨਾਂ ਦੀ ਉਪਮਾ ਦਾ ਸ਼ਬਦ ਕਰਦਾ ਇਹ ਤਾਂ ਕਿ ਇਹਨਾਂ ਦੀ ਸਿੱਖੀ ਸੇਵਕੀ ਇੰਨਾ ਪਿਆਰ ਸੀ ਉਹਨਾਂ ਨੇ ਉਸ ਇਲਾਕੇ ਦੇ ਵਿੱਚ, ਬਹੁਤ ਪਿਆਰ। ਹੁਣ ਆਪਦੇ ਇਲਾਕੇ ਤਾਂ ਸਭ ਦੁਨੀਆ ਜਾਣਦੀ ਹੁੰਦੀ ਹੈ, ਉੱਥੇ ਸੰਗਤ ਰੂਪ ਹੋ ਕੇ ਆਉਂਦੇ ਨੇ। ਤਾਂ ਉਹ ਜਦ ਬੀਬਾ ਨਾ ਮਹਾਰਾਜ ਨੇ ਬਹੁਤ ਧਰਵਾਸ ਦਿੱਤਾ, ਭਾਈ ਕੋਈ ਨਾ, ਜਿਵੇਂ ਮਹਾਰਾਜ ਦਾ ਹੁਕਮ ਸੀ ਉਵੇਂ ਭਾਣਾ ਵਰਤ ਗਿਆ। ਨਹੀਂ ਮਹਾਰਾਜ, ਤਾਂ ਧਾਹਾਂ ਮਾਰਨੋਂ ਨਾ ਹਟੀ। ਤਾਂ ਕਹਿੰਦੇ ਬੀਬਾ ਹੁਣ ਤੂੰ ਚੁੱਪ ਕਰ ਜਾ, ਲੈ ਸਾਡਾ ਬਚਨ ਸੁਣ ਲੈ, ਤੂੰ ਇਹਦੇ ਨਿਸ਼ਾਨੀਆਂ ਦੇਖ ਲੈ, ਨਿਸ਼ਾਨੀਆਂ ਦੇਖ ਲੈ, ਜਿਹੜੀਆਂ ਜਿਹੜੀਆਂ ਨਿਸ਼ਾਨੀਆਂ ਨੇ, ਕੋਈ ਨਾ ਇਸੇ ਨੂੰ ਹੀ ਲੈ ਕੇ ਆ।
ਸਤਿਨਾਮ।
ਮੇਰੇ ਗੁਰੂ ਮਹਾਰਾਜ ਦੇ ਉਹ ਬਚਨ 6-7 ਸਾਲਾਂ ਬਾਅਦ ਪੂਰੇ ਹੋਏ। ਪਹਿਲਾਂ ਲੜਕੀ ਹੋਈ, ਡਾਕਟਰ ਹੈਰਾਨ ਮੰਨ ਗਏ ਵੀ ਇਹ ਕਿਵੇਂ ਹੋ ਗਈ। ਫਿਰ ਉਹ ਪੁੱਤਰ ਉਹੀ ਰੂਹ ਆਈ ਹੈ। ਉਹ ਮੇਰਾ ਖਿਆਲ ਹੈ ਹੁਣ ਉਹਦੀ ਸ਼ਾਦੀ ਵੀ ਹੋ ਗਈ, ਹੁਣ ਅਸੀਂ ਕਦੇ ਗਏ ਨਹੀਂ। ਹੁਣ 17-18 ਸਾਲਾਂ ਦੀ ਗੱਲ ਹੈ ਇਹ। ਤੇ ਬਾਬਾ ਜੀ ਦਾ ਪਿਆਰ ਸੀ ਉਹਨਾਂ ਨਾਲ। ਆਓ ਆਪਾਂ ਹਾਜ਼ਰੀਆਂ ਲਵਾਉਣ ਨੂੰ ਸਾਰਿਆਂ ਨੇ ਬੈਠੇ, ਬਾਬਾ ਜੀ ਬੈਠੇ ਨੇ, ਜਿਵੇਂ ਹੋ ਗਈ ਇੱਕ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ। ਛੱਡ ਕੇ ਦਿੰਦੇ ਨੀ ਤੈਨੂੰ ਸੰਗੀ ਸਾਥੀ ਨਾਲ, ਛੱਡ ਕੇ ਦਿੰਦੇ ਤੈਨੂੰ ਸੰਗੀ ਤੇ ਨਾਲ। ਛੱਡ ਕੇ ਦਿੰਦੇ ਸੰਗੀ ਸਾਥੀ ਨਾਲ, ਛੱਡ ਕੇ ਦਿੰਦੇ ਤੈਨੂੰ ਸੰਗੀ ਸਾਥੀ ਨਾਲ।
ਸੁੱਕੀ ਸਾਥੀ ਨਾਲ ਦੇ, ਸਤਿਗੁਰੂ ਦੇਵੀ ਤੈਨੂੰ ਸਾਥੀ ਨਾਲ ਦੇ। ਲੀਲਾ ਚੱਲਣ ਚੱਲਣ ਟਲਣ ਸਤਿਗੁਰ ਵਹਿ ਗਏ, ਜਿਹੜੇ ਨੂੰ ਕੀਤਾ ਸੇ ਚੱਲ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਜੀ ਈਸ਼ਰ ਸਿੰਘ ਜੀ ਧੂਰੀ। ਇਹਨਾਂ ਨੇ ਵੀ ਜਿੱਥੇ ਮਹਾਂਪੁਰਸ਼ਾਂ ਦਾ ਹੁਕਮ ਹੋਣਾ, ਚਾਹੇ ਕੋਈ ਅਖੰਡ ਪਾਠ ਦਾ ਸਮਾਂ, ਚਾਹੇ ਕੋਈ ਹੋਰ ਸਮਾਂ ਹੋਵੇ ਸਤਸੰਗ ਦਾ, ਦੀਵਾਨਾਂ ਦਾ, ਉੱਥੇ ਹਾਜ਼ਰੀ ਭਰਦੇ ਰਹੇ। ਹੁਣ ਬੇਨਤੀ ਕਰਦੇ ਹਾਂ 5-4 ਮਿੰਟ ਭਾਈ ਅੰਤਪਾਲ ਸਿੰਘ ਲਾਲ।